ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਵਿਟਾਮਿਨ B12 ਦੀ ਘਾਟ ਆ ਜਿਹੜੀ, ਉਹ ਸਾਡੇ ਸਰੀਰ ਵਾਸਤੇ ਖਤਰਨਾਕ ਹੋ ਸਕਦੀ ਆ। ਸੋ ਵਿਟਾਮਿਨ B12 ਦੀ ਜਦੋਂ ਕਮੀ ਹੁੰਦੀ ਆ ਤਾਂ ਉਦੋਂ ਬਹੁਤ ਜ਼ਰੂਰੀ ਆ ਵੀ ਸਾਨੂੰ ਪਤਾ ਹੋਵੇ ਵੀ ਲੱਛਣ ਕਿਹੜੇ ਆਉਂਦੇ ਆ, ਤਾਂ ਜੋ ਉਹਨਾਂ ਲੱਛਣਾਂ ਨੂੰ ਪਛਾਣ ਕੇ ਅਸੀਂ ਟੈਸਟ ਕਰਵਾ ਸਕੀਏ ਤੇ ਪਤਾ ਕਰ ਸਕੀਏ ਵੀ ਸਾਡੇ ਵਿਟਾਮਿਨ B12 ਜਿਹੜਾ ਉਹ ਘਟ ਰਿਹਾ ਏ ਤੇ ਇਹਦੀ ਪੂਰਤੀ ਕੀਤੀ ਜਾਵੇ ਸਮੇਂ ਦੇ ਨਾਲ, ਤਾਂ ਜੋ ਜਿਹੜੀਆਂ ਪਰੇਸ਼ਾਨੀਆਂ ਖੜ੍ਹੀਆਂ ਹੋ ਜਾਂਦੀਆਂ ਏ ਉਹ ਨਾ ਆਉਣ। ਸੋ ਸਾਥੀਓ, ਵਿਟਾਮਿਨ B12 ਕਿਹੜੀਆਂ ਖਾਣ ਵਾਲੀਆਂ ਚੀਜ਼ਾਂ, ਘਰੇ ਅਸੀਂ ਕਿਹੜੀਆਂ ਚੀਜ਼ਾਂ ਖਾ ਸਕਦੇ ਹਾਂ ਬਿਨਾਂ ਕੋਈ ਮੈਡੀਸਨ ਲਏ, ਸਪਲੀਮੈਂਟ ਲਏ, ਸੋ ਕਿਵੇਂ ਪੂਰਾ ਕਰ ਸਕਦੇ ਹਾਂ ਵਿਟਾਮਿਨ B12 ਨੂੰ, ਇਸ ਵੀਡੀਓ 'ਚ ਜਾਣਾਂਗੇ। ਸੋ ਆਹ ਵੀਡੀਓ ਨੂੰ ਪੂਰੀ ਨੂੰ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਸ ਜਾਣਕਾਰੀ ਦਾ ਫਾਇਦਾ ਮਿਲੇ, ਲਾਭ ਮਿਲੇ। ਸਾਥੀਓ, ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਵਿਟਾਮਿਨ B12 ਜ਼ਰੂਰੀ ਸਾਡੇ ਸਰੀਰ ਵਾਸਤੇ ਕਿਉਂ ਆ। ਸੋ ਜੇ ਤੁਸੀਂ ਗੱਲ ਕਰੋ ਐਨਰਜੀ ਪ੍ਰੋਡਕਸ਼ਨ ਦੀ, ਜੋ ਅਸੀਂ ਹੁਣ ਜਿਵੇਂ ਤੁਰੇ ਫਿਰਦੇ ਹਾਂ ਜਾਂ ਬੋਲਦੇ ਹਾਂ, ਇਹ ਸਾਰੇ ਕੰਮਾਂ ਵਾਸਤੇ ਐਨਰਜੀ ਚਾਹੀਦੀ ਆ। ਸੋ ਵਿਟਾਮਿਨ B12 ਹੀ ਆ ਜਿਹੜਾ ਹੈਲਪ ਕਰਦਾ ਏ ਸਾਡੇ ਸਰੀਰ 'ਚ ਐਨਰਜੀ ਦੀ ਪ੍ਰੋਡਕਸ਼ਨ ਵਾਸਤੇ। ਤਾਂ ਹੀ ਜਦੋਂ ਇਹਦੀ ਘਾਟ ਹੁੰਦੀ ਆ ਤਾਂ ਸਾਡਾ ਸਰੀਰ ਆ ਜਿਹੜਾ ਕਮਜ਼ੋਰ ਹੋ ਜਾਂਦਾ ਏ, ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ ਆ। ਇਸ ਤੋਂ ਇਲਾਵਾ ਸਾਡੇ ਵਿਟਾਮਿਨ B12 ਏ ਉਹ ਖੂਨ ਬਣਨ 'ਚ ਵੀ ਸਹਾਇਤਾ ਕਰਦਾ ਏ। ਰੈੱਡ ਬਲੱਡ ਸੈੱਲ ਜਿਹੜੇ RBCs ਆ, ਉਹਨਾਂ ਨੂੰ ਬਣਨ ਦੇ ਵਿੱਚ ਵਿਟਾਮਿਨ B12 ਅਹਿਮ ਰੋਲ ਅਦਾ ਕਰਦਾ ਆਪਦਾ। ਸੋ ਜੇ ਇਹਦੀ ਘਾਟ ਹੋ ਜੇ ਤਾਂ ਜਿਹੜੇ ਰੈੱਡ ਬਲੱਡ ਸੈੱਲ ਆ ਉਹ ਵੀ ਘੱਟ ਬਣਨੇ ਸ਼ੁਰੂ ਹੋ ਜਾਂਦੇ ਆ। ਇਸ ਤੋਂ ਇਲਾਵਾ ਸਾਡੇ DNA ਦੀ ਸਿੰਥੇਸਿਸ ਵਾਸਤੇ, DNA ਦੇ ਬਣਨ ਵਾਸਤੇ ਵੀ ਵਿਟਾਮਿਨ B12 ਦੀ ਬਹੁਤ ਲੋੜ ਆ। ਇਸ ਤੋਂ ਇਲਾਵਾ ਸਾਥੀਓ, ਜਿਹੜਾ ਸਾਡਾ CNS ਆ, ਸੈਂਟਰਲ ਨਰਵ ਸਿਸਟਮ, ਉਹਦੇ ਵੀ ਸਹੀ ਤਰੀਕੇ ਨਾਲ ਕੰਮਕਾਜ ਕਰਨ ਵਾਸਤੇ, ਜਿਵੇਂ ਬ੍ਰੇਨ ਹੋ ਗਿਆ ਸਾਡਾ, ਬ੍ਰੇਨ ਦੀਆਂ ਨਸਾਂ ਵਾਸਤੇ, ਸਾਡੇ ਪੂਰੇ ਸਰੀਰ ਦੀਆਂ ਨਸਾਂ ਵਾਸਤੇ, ਜਿਨ੍ਹਾਂ 'ਚ ਕਰੰਟ ਵਹਿੰਦਾ ਏ ਤੇ ਅਸੀਂ ਹੱਥ ਪੈਰ ਹਿਲਾ ਸਕਦੇ ਹਾਂ, ਇਹਨਾਂ ਨਸਾਂ ਨੂੰ ਕਮਜ਼ੋਰੀ ਨਾ ਆਵੇ, ਇਹ ਖਰਾਬ ਨਾ ਹੋਣ, ਸੋ ਵਿਟਾਮਿਨ B12 ਬਹੁਤ ਜ਼ਰੂਰੀ ਆ। ਬ੍ਰੇਨ ਦੇ ਸਹੀ ਤਰੀਕੇ ਨਾਲ ਫੰਕਸ਼ਨਿੰਗ ਵਾਸਤੇ ਵੀ ਬਹੁਤ ਜ਼ਰੂਰੀ ਆ। ਤੇ ਹੋਰ ਵੀ ਸਾਡੇ ਸਰੀਰ 'ਚ ਕਈ ਤਰ੍ਹਾਂ ਦੇ ਅਜਿਹੇ ਕੰਮ ਆ ਜਿਹੜੇ ਵਿਟਾਮਿਨ B12 ਦੀ ਸਹਾਇਤਾ ਦੇ ਨਾਲ ਹੁੰਦੇ ਆ। ਸੋ ਇਹਦੀ ਕਮੀ ਬੜੇ ਲੱਛਣ ਪੈਦਾ ਕਰ ਸਕਦੀ ਆ, ਸਾਡੇ ਸਰੀਰ 'ਚ ਵੀਕਨੈਸ ਆ ਜਾਂਦੀ ਆ, ਕਮਜ਼ੋਰੀ ਆ ਜਾਂਦੀ, ਸਾਨੂੰ ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ ਆ। ਸੋ ਇਹ ਤਾਂ ਹੁੰਦਾ ਏ ਕਿਉਂਕਿ ਜਿਹੜੇ ਰੈੱਡ ਬਲੱਡ ਸੈੱਲ ਆ, RBCs ਆ, ਉਹ ਪੂਰੇ ਸਹੀ ਤਰੀਕੇ ਨਾਲ ਨਹੀਂ ਬਣਦੇ, ਸਾਨੂੰ ਖੂਨ ਦੀ ਕਮੀ ਆ ਜਾਂਦੀ ਆ।
ਇਸ ਤੋਂ ਇਲਾਵਾ ਡਿਪਰੈਸ਼ਨ, ਐਂਜਾਈਟੀ, ਚਿੜਚਿੜਾਪਣ ਰਹਿਣਾ, ਉਦਾਸੀ ਰਹਿਣਾ, ਇਹ ਸਾਰੇ ਦਿਮਾਗੀ ਲੱਛਣ ਆ ਜਿਹੜੇ ਆਮ ਤੌਰ ਤੇ ਵਿਟਾਮਿਨ B12 ਦੀ ਜੇ ਕਮੀ ਹੋ ਜੇ, ਘਾਟ ਹੋ ਜੇ, ਤਾਂ ਉਦੋਂ ਇਹ ਵੀ ਵੇਖਣ ਨੂੰ ਮਿਲਦੇ ਆ। ਤੇ ਸਾਥੀਓ, ਵਿਟਾਮਿਨ B12 ਸਾਡੀਆਂ ਅੱਖਾਂ ਵਾਸਤੇ ਵੀ ਬਹੁਤ ਜ਼ਰੂਰੀ ਆ। ਸੋ ਮੈਕੂਲਰ ਡੀਜਨਰੇਸ਼ਨ ਹੁੰਦੀ ਹੈ ਇੱਕ ਅੱਖਾਂ ਦੀ ਬਿਮਾਰੀ, ਸੋ ਉਹ ਤੋਂ ਵੀ ਸਾਨੂੰ ਬਚਾ ਕੇ ਰੱਖਦਾ ਹੈ। ਤੇ ਵਿਟਾਮਿਨ B12 ਦੀ ਜੇ ਘਾਟ ਹੋ ਜੇ ਤਾਂ ਇਹਦੇ ਨਾਲ ਸਾਡੀਆਂ ਜਿਹੜੀਆਂ ਨਸਾਂ ਏ ਉਹ ਕਮਜ਼ੋਰ ਹੋ ਜਾਂਦੀਆਂ। ਉਹਨਾਂ ਦੇ ਉੱਪਰ, ਨਸਾਂ ਦੇ ਉੱਪਰ ਜਿਹੜੀ ਇੱਕ ਪਰਤ ਹੁੰਦੀ ਜਿਹਨੂੰ ਅਸੀਂ ਮਾਈਲਿਨ ਸ਼ੀਥ ਕਹਿੰਦੇ ਆ, ਉਹ ਬਹੁਤ ਜ਼ਰੂਰੀ ਹੁੰਦੀ ਆ। ਸੋ ਇਹ ਮਾਈਲਿਨ ਸ਼ੀਥ ਆ ਜਿਹੜੀ ਉਹ ਖਰਾਬ ਹੋਣੀ ਸ਼ੁਰੂ ਹੋ ਜਾਂਦੀ, ਡੈਮੇਜ ਹੋਣੀ ਸ਼ੁਰੂ ਹੋ ਜਾਂਦੀ ਆ ਜਦੋਂ ਵਿਟਾਮਿਨ B12 ਦੀ ਸਾਡੇ ਸਰੀਰ 'ਚ ਕਮੀ ਆ ਜਾਂਦੀ ਆ। ਸੋ ਇਹਦੀ ਕਮੀ ਨੂੰ ਪੂਰਾ ਕਿਵੇਂ ਕੀਤਾ ਜਾ ਸਕਦਾ? ਸਾਥੀਓ, ਆਮ ਤੌਰ ਤੇ ਜਿਹੜੀ ਵਿਟਾਮਿਨ B12 ਦੀ ਘਾਟ ਆ ਉਹ ਉਹਨਾਂ ਲੋਕਾਂ 'ਚ ਹੁੰਦੀ ਆ ਜਿਹੜੇ ਵੈਜੀਟੇਰੀਅਨ ਹੁੰਦੇ ਆ, ਕਿਉਂਕਿ ਜਿਹੜਾ ਮੇਜਰ ਸੋਰਸ ਆ ਵਿਟਾਮਿਨ B12 ਦਾ ਉਹ ਨਾਨ ਵੈਜੀਟੇਰੀਅਨ ਫੂਡ ਆ, ਜਿਵੇਂ ਮੀਟ ਹੋ ਗਿਆ, ਆਂਡੇ ਹੋ ਗਏ, ਚਿਕਨ ਹੋ ਗਿਆ। ਪਰ ਜਿਹੜੇ ਲੋਕ ਇਹ ਚੀਜ਼ਾਂ ਨਹੀਂ ਖਾਂਦੇ, ਨਾਨ ਵੈਜੀਟੇਰੀਅਨ ਫੂਡ ਨਹੀਂ ਖਾਂਦੇ, ਤਾਂ ਉਹਨਾਂ 'ਚ ਜਿਹੜੀ ਵਿਟਾਮਿਨ B12 ਦੀ ਘਾਟ ਆ ਜਾਂਦੀ ਆ। ਸੋ ਅੱਜ ਅਸੀਂ ਗੱਲ ਕਰਦੇ ਹਾਂ ਵੀ ਇਹਦੀ ਕਮੀ ਨੂੰ ਜੇ ਅਸੀਂ ਪੂਰਾ ਕਰਨਾ ਹੈ ਤਾਂ ਕਿਹੜੇ-ਕਿਹੜੇ ਵੈਜੀਟੇਰੀਅਨ ਫੂਡ ਆ, ਕਿਹੜੀਆਂ ਸਬਜ਼ੀਆਂ ਜਿਨ੍ਹਾਂ ਨਾਲ ਅਸੀਂ ਇਹਦੀ ਘਾਟ ਨੂੰ ਪੂਰਾ ਕਰ ਸਕਦੇ ਹਾਂ। ਸੋ ਸਾਥੀਓ, ਕਈ ਵੈਜੀਟੇਰੀਅਨ ਲੋਕ ਐਗ ਖਾਂਦੇ ਆ, ਸੋ ਆਂਡੇ ਵੀ ਅਸੀਂ ਖਾ ਸਕਦੇ ਹਾਂ। ਜੇ ਅਸੀਂ ਦਿਨ 'ਚ 3 ਤੋਂ 4 ਦੀ ਗਿਣਤੀ 'ਚ ਆਂਡੇ ਖਾਂਦੇ ਹਾਂ ਤਾਂ ਇਹਦੇ ਨਾਲ ਪੂਰੇ ਦਿਨ ਦਾ ਜਿਹੜਾ 50 ਤੋਂ 60% ਆ ਜਿਹੜਾ ਸਾਨੂੰ ਵਿਟਾਮਿਨ B12 ਜਿਹੜਾ ਉਹ ਮਿਲ ਜਾਂਦਾ, ਜਿਹੜਾ ਸਾਨੂੰ ਪੂਰੇ ਦਿਨ ਵਾਸਤੇ ਚਾਹੀਦਾ ਹੁੰਦਾ ਹੈ। ਇਸ ਤੋਂ ਇਲਾਵਾ ਦੁੱਧ ਤੋਂ ਵੀ ਸਾਨੂੰ ਵਿਟਾਮਿਨ B12 ਮਿਲਦਾ। ਦੁੱਧ ਦਾ ਗਲਾਸ ਵੀ ਸਾਡੇ ਪੂਰੇ ਦਿਨ ਦੀ ਜਿਹੜੀ 50% ਪੂਰਤੀ ਕਰ ਦਿੰਦਾ ਵਿਟਾਮਿਨ B12 ਦੀ। ਸੋ ਜੇ ਅਸੀਂ ਰੋਜ਼ਾਨਾ ਇੱਕ ਗਲਾਸ ਦੁੱਧ ਤੇ 4 ਆਂਡੇ ਖਾਈਏ ਤਾਂ ਸਾਨੂੰ ਕੋਈ ਸਪਲੀਮੈਂਟ ਲੈਣ ਦੀ ਲੋੜ ਨਹੀਂ ਪਊਗੀ, ਵਿਟਾਮਿਨ B12 ਦੀ ਕਦੇ ਕਮੀ ਨਹੀਂ ਆਊਗੀ। ਇਸ ਤੋਂ ਇਲਾਵਾ ਸਾਥੀਓ, ਹਰੀਆਂ ਪੱਤੇਦਾਰ ਸਬਜ਼ੀਆਂ ਜਿਵੇਂ ਪਾਲਕ ਹੋ ਗਈ, ਪਾਲਕ 'ਚ ਵੀ ਵਿਟਾਮਿਨ B12 ਬਹੁਤ ਵਧੀਆ ਤਰੀਕੇ ਨਾਲ ਪਾਇਆ ਜਾਂਦਾ, ਬਹੁਤ ਵਧੀਆ ਮਾਤਰਾ 'ਚ ਪਾਇਆ ਜਾਂਦਾ। ਚਨਿਆਂ ਵਿੱਚ ਵੀ ਭੁੱਜੇ ਛੋਲੇ ਹੋਣ ਜਾਂ ਛੋਲਿਆਂ ਦੀ ਸਬਜ਼ੀ ਹੋਵੇ, ਸੋ ਇਹਨਾਂ ਤੋਂ ਵੀ ਸਾਨੂੰ ਵਿਟਾਮਿਨ B12 ਜਿਹੜਾ ਵਧੀਆ ਮਿਲ ਜਾਂਦਾ। ਚੁਕੰਦਰ ਵਿੱਚ ਵਿਟਾਮਿਨ B12 ਬਹੁਤ ਵਧੀਆ ਹੁੰਦਾ, ਗਾਜਰਾਂ 'ਚ ਵਿਟਾਮਿਨ B12 ਬਹੁਤ ਵਧੀਆ ਹੁੰਦਾ। ਇਸ ਤੋਂ ਇਲਾਵਾ ਹੋਰ ਸਭ ਤੋਂ ਵਧੀਆ ਤਰੀਕਾ ਵੀ ਤੁਸੀਂ ਦਾਲਾਂ ਨੂੰ, ਪੁੰਗਰੀਆਂ ਹੋਈਆਂ ਜਿਹੜੀਆਂ ਦਾਲਾਂ, ਉਹ ਖਾ ਕੇ ਵੀ ਵਿਟਾਮਿਨ B12 ਦੀ ਕਮੀ ਪੂਰੀ ਕਰ ਸਕਦੇ ਆ। ਘੱਟੋ ਘੱਟ 2 ਦਿਨ ਇਹ ਪੁੰਗਰੀਆਂ ਹੋਣ, ਵਧੀਆ ਤਰੀਕੇ ਨਾਲ ਪੁੰਗਰੀਆਂ ਹੋਣ, ਤਾਂ ਤੁਹਾਨੂੰ ਵਿਟਾਮਿਨ B12 ਦੀ ਜਿਹੜੀ ਪੂਰਤੀ ਹੋ ਜਾਂਦੀ ਆ। ਇਸ ਤੋਂ ਇਲਾਵਾ ਸਾਥੀਓ, ਸਭ ਤੋਂ ਜ਼ਰੂਰੀ ਗੱਲ ਇਹ ਆ ਵੀ ਜਦੋਂ ਤੁਸੀਂ ਪਾਲਕ ਖਾਣੀ ਆ ਤਾਂ ਉਹਨੂੰ ਕੱਟਣ ਤੋਂ ਬਾਅਦ ਨਾ ਧੋਵੋ, ਕਿਉਂਕਿ ਜਿਹੜਾ ਵਿਟਾਮਿਨ B12 ਹੈ ਉਹ ਵਾਟਰ ਸੋਲੂਬਲ ਹੁੰਦਾ। ਸੋ ਜਦੋਂ ਅਸੀਂ ਪਾਲਕ ਨੂੰ ਕੱਟਣ ਤੋਂ ਬਾਅਦ ਵਾਸ਼ ਕਰ ਲੈਂਦੇ ਹਾਂ, ਧੋਂਦੇ ਹਾਂ, ਤਾਂ ਉਹਦੇ ਨਾਲ ਵਿਟਾਮਿਨ B12 ਦੀ ਕਾਫੀ ਮਾਤਰਾ ਜਿਹੜੀ ਉਹ ਪਾਣੀ 'ਚ ਹੀ ਵਹਿ ਜਾਂਦੀ ਆ। ਸੋ ਹਮੇਸ਼ਾ ਪਾਲਕ ਨੂੰ ਪਹਿਲਾਂ ਤੁਸੀਂ ਧੋ ਲਓ ਇਹਦੇ ਪੱਤਿਆਂ ਨੂੰ, ਉਸ ਤੋਂ ਬਾਅਦ ਕੱਟ ਕੇ ਹੀ ਇਹਨਾਂ ਦੀ ਸਬਜ਼ੀ ਬਣਾਓ।
ਸੋ ਜੇ ਤੁਸੀਂ ਇਹ ਭੋਜਨ ਲਓਗੇ ਆਪਦੀ ਰੋਜ਼ਾਨਾ ਦੀ ਡਾਈਟ ਵਿੱਚ, ਤਾਂ ਤੁਸੀਂ ਆਪਦੇ ਵਿਟਾਮਿਨ ਬੀ ਦੀ ਘਾਟ ਨੂੰ ਬੜੇ ਸੌਖੇ ਤਰੀਕੇ ਨਾਲ ਪੂਰਾ ਕਰ ਸਕਦੇ ਹੋ। ਤੇ ਜਿਹੜੇ ਲੋਕ ਨਾਨ ਵੈਜੀਟੇਰੀਅਨ ਆ, ਖਾ ਲੈਂਦੇ ਆ ਮੀਟ ਆਂਡਾ, ਉਹਨਾਂ ਲਈ ਤਾਂ ਬਹੁਤ ਵਧੀਆ ਏ ਵਿਟਾਮਿਨ B12 ਦੀ ਕਮੀ ਨੂੰ ਪੂਰਾ ਕਰਨ ਵਾਸਤੇ। ਸੋ ਸਾਥੀਓ, ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਸ ਜਾਣਕਾਰੀ ਦਾ ਲਾਭ ਮਿਲੇ, ਫਾਇਦਾ ਮਿਲੇ। ਇਹਦੇ ਨਾਲ ਨਾਲ ਆਪਣਾ ਜਿਹੜਾ YouTube channel ਹੈ, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਵੀ ਆਉਣ ਵਾਲੀਆਂ ਜਿਹੜੀਆਂ ਵੀਡੀਓਜ਼ ਆ, ਉਹ ਤੁਹਾਡੇ ਤੱਕ ਪਹੁੰਚਣ ਸਿੱਧੀਆਂ। ਸੋ ਇਜਾਜ਼ਤ ਦਿਓ, ਧੰਨਵਾਦ।